ਮੋਗਾ ਦੇ ਗਾਂਧੀ ਰੋਡ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਨਕਾਬਪੋਸ਼ ਵਿਅਕਤੀ ਨੇ ਇੱਕ ਕਰਿਆਨੇ ਦੀ ਦੁਕਾਨ ਦੇ ਮਾਲਕ ਤੇ ਗੋਲੀਆਂ ਚਲਾ ਦਿੱਤੀਆਂ। ਪੀੜਤ ਮੁਤਾਬਕ ਨਕਾਬਪੋਸ਼ ਨੇ ਉਸ ਨੂੰ ਗੱਲਾ ਖਾਲੀ ਕਰਨ ਲਈ ਕਿਹਾ ਅਤੇ ਜਦੋਂ ਉਹ ਉੱਥੋਂ ਭੱਜਣ ਲੱਗਾ ਤਾਂ ਉਸ ਨੇ ਉਸ ਦੇ ਦੋਨਾਂ ਪੱਟਾਂ ਵਿੱਚ ਗੋਲੀਆਂ ਮਾਰ ਦਿੱਤੀਆਂ ਅਤੇ ਉਸ ਦਾ ਮੋਬਾਈਲ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਦੁਕਾਨਦਾਰ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਹੈ।
ਅਸੀਂ ਬੈਠੇ ਹਾਂ ਜੀ, ਅਸੀਂ ਜਾ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ ਤੇ ਇੱਕ ਇੱਕ ਬੰਦਾ ਆਇਆ, ਉਹਨੇ ਅਹ, ਇੱਕ ਕਸਟਮਰ ਖੜਾ ਸੀ ਜੀ ਤੇ
ਇੱਕ ਗਾਹਕ ਸੀਗਾ ਅੰਦਰ ਵੜਿਆ ਤੇ ਕਹਿਣ ਲੱਗਿਆ ਕਿ ਗੱਲਾ ਆ ਜਾਏ।
ਕੀ ਹੋਇਆ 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 ਕੀ ਹੈ ਭਾਜੀ, ਦੱਸਿਓ ਜਾਣਕਾਰੀ।
ਬਸ ਜੀ ਉਹ ਬੰਦਾ ਆਇਆ ਜੀ, ਉਹਦੇ ਆਪਣਾ ਨੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ।
ਅੱਛਾ ਜੀ।
ਤੇ ਅਸੀਂ ਕਹਿੰਦੇ ਕਿਤੇ ਮਜ਼ਾਕ ਕਰੀ ਜਾਂਦਾ ਜੀ, ਮੈਂ ਗੋਲੀ ਮਾਰ ਦੇਣੀ, ਗੱਲਾ ਦੇ ਦਿਓ। ਅਸੀਂ ਕਹਿੰਦੇ ਮਜ਼ਾਕ ਕਰੀ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ, ਤਾਂ ਬਈ ਗੋਲੀ ਮਾਰ ਦੇਣੀ ਆ। ਤੇ ਮੈਂ ਇੱਕਦਮ ਬਾਹਰ ਨੂੰ ਭੱਜਾ ਜੀ, ਮੈਂ ਉਹਨੇ ਮੇਰੇ ਗੋ ਉਹਨੇ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ।
ਕਿੱਥੇ ਕਿੱਥੇ ਗੋਲੀ ਮਾਰੀ ਉਹਨਾਂ ਨੇ?
ਮੇਰਾ ਮੋਬਾਈਲ ਵੀ ਲੈ ਗਿਆ ਜੀ ਉਹ। ਹਾਂ ਹਾਂਜੀ।
ਮੋਬਾਈਲ ਵੀ ਲੈ ਗਿਆ? ਕਿਹੋ ਜਿਹਾ ਸੀਗਾ, ਮੋਨਾ ਸੀ, ਇਕੱਲਾ ਸੀ?
ਤੇ ਨਹੀਂ, ਸਰਦਾਰ ਸੀ ਬੰਦਾ ਜੀ।
ਅੱਛਾ ਜੀ।
ਸਰਦਾਰ ਸੀ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ ਵੀ?
ਹਾਂਜੀ, ਲੱਗਿਆ ਹੋਇਆ।
ਤੇ ਕਿੱਥੇ ਕਿੱਥੇ ਵੱਜੀ ਗੋਲੀ ਤੁਹਾਡੇ?
ਆਹ ਦੋ ਲੱਤਾਂ 'ਚ ਵੱਜੀ ਜੀ ਦੋ ਗੋਲੀਆਂ।
ਇਕੱਲਾ ਬੰਦਾ ਹੀ ਸੀ?
ਹਾਂ, ਇਕੱਲਾ ਬੰਦਾ ਆਇਆ ਜੀ।
ਅੰਦਰ ਤਾਂ ਇਕੱਲਾ ਹੀ ਆਇਆ ਜੀ, ਬਾਹਰ ਪਤਾ ਨਹੀਂ ਜੀ ਕੀ ਸੀਗਾ।
ਹਾਂਜੀ, ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਹੈ, ਗੱਡੀ ਖੜੀ ਸੀ ਕਿ ਕੀ ਚੱਕਰ ਸੀ।
ਦੁਕਾਨ 'ਤੇ ਹੈ ਜੀ, ਅਸੀਂ ਦੋ ਜਣੇ ਬਾਊ ਜੀ ਗੱਲੇ 'ਤੇ ਬੈਠੇ ਸੀਗੇ, ਮੈਂ ਕਸਟਮਰ ਨੂੰ ਸਮਾਨ ਦੇਈ ਜਾਂਦਾ ਸੀਗਾ ਜੀ, ਤੇ ਉਹ ਦੋ ਜਣੇ ਉਹ ਸੀਗੇ। ਅਚਾਨਕ ਅੰਦਰ ਆਇਆ ਇੱਕ ਸਰਦਾਰ, ਮੂੰਹ ਬੰਨਿਆ ਹੋਇਆ ਸੀਗਾ ਜੀ, ਤੇ ਉਹ ਕਹਿੰਦਾ ਜੀ ਆਪਣਾ ਗੱਲਾ ਦੇ ਦਿਓ ਮੈਨੂੰ, ਹਵਾਲੇ ਕਰ ਦਿਓ। ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ। ਮੈਂ ਕਿਹਾ ਇਸ ਉਹਨੂੰ ਐ ਹੱਥ ਵੀ ਲਾਇਆ ਮੈਨੂੰ, ਮੈਂ ਕਿਹਾ ਕੀ ਮਜ਼ਾਕ ਕਰੀ ਜਾਂਦਾ ਯਾਰ। ਉਹ ਕਹਿੰਦਾ ਮਜ਼ਾਕ ਨਹੀਂ, ਗੋਲੀ ਮਾਰ ਦੇਣੀ ਆ ਮੈਂ, ਤੇ ਥੱਲੇ ਨੂੰ ਗੋਲੀ ਚਲਾਈ ਇੱਕ ਠਾਹ ਵੱਜੀ। ਮੈਂ ਮੈਂ ਸਮਝਿਆ ਕਿ ਓਰੀਜਨਲ ਗੋਲੀ ਚਲਾਈ ਜਾਂਦਾ ਹੈ, ਤੇ ਮੈਨੂੰ ਧੱਕਾ ਜਦੋਂ ਮਾਰਿਆ ਮੈਂ ਡਿੱਗ ਪਿਆ। ਮੈਂ ਫਿਰ ਉਹ ਉਹਲੇ ਉਹਨੂੰ ਹੋ ਗਿਆ ਜੀ, ਪਰੇ ਨੂੰ ਹੋ ਗਿਆ। ਤੇ ਬਾਊ ਜੀ ਜਦੋਂ ਬਾਊ ਜੀ ਵੀ ਬਾਊ ਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ, ਬਾਊ ਜੀ ਵੀ ਆ ਕੇ ਕਹਿੰਦੇ ਕੀ ਕਰੀ ਜਾਂਦੇ ਯਾਰ, ਕਿਉਂ ਮਜ਼ਾਕ ਕਰੀ ਜਾਂਦਾ ਵਾ। ਫਿਰ ਬਾਊ ਜੀ ਦੇ ਗੋਲੀਆਂ ਮਾਰਤੀਆਂ ਫੜਕ ਫੜਕ, ਦੋਨੇ ਪੱਟਾਂ ਤੇ ਵੱਜੀਆਂ ਜੀ।
ਕਿੱਥੇ ਕਿੱਥੇ ਵੱਜੀਆਂ ਗੋਲੀਆਂ?
ਇੱਕ ਪੇਸ਼ੈਂਟ ਆਇਆ ਸੀ ਸਾਡੇ ਕੋਲ, ਗਨ ਸ਼ਾਟ ਦਾ ਮਾਮਲਾ ਸੀਗਾ। ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ, ਸਤਵੰਜਾ ਸਾਲ ਉਮਰ ਸੀ ਉਹਦੀ। ਗਾਂਧੀ ਰੋਡ 'ਤੇ ਉਹ ਗਨ ਸ਼ਾਟ ਹੋਇਆ।
ਕਾਰਨ ਕੀ ਹੋਇਆ ਜੀ?
ਕਾਰਨ ਉਹ ਕਹਿ ਰਹੇ ਜੀ ਕਿ ਅਸੀਂ ਤਾਂ ਆਪਦੀ ਦੁਕਾਨ 'ਤੇ ਸੀਗੇ, ਉਹਨਾਂ ਦੇ ਕਰਿਆਨੇ ਦੀ ਕੋਈ ਦੁਕਾਨ ਹੈ ਕਿ ਕੋਈ ਸਮਾਨ ਲੈਣ ਆਇਆ ਸੀ। ਕੋਈ ਕੁੜੀ ਖੜੇ ਦੇ ਪਿੱਛੇ ਕੋਈ ਥਾਰ ਥੂਰ ਵਾਲੇ ਆਏ, ਉਹਨਾਂ ਨਾਲ ਬਹਿਸਬਾਜ਼ੀ 'ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ। ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ, ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਿਆ।
ਸਰ, ਕਿੰਨੇ ਲੋਕ ਇੱਥੇ ਇੰਜਰਡ?
ਸੌਰੀ?
ਕਿੰਨੇ ਲੋਕ ਜ਼ਖਮੀ ਹੋਏ?
ਜ਼ਖਮੀ ਦਾ ਇੱਕ ਹੀ ਬੰਦਾ ਹੋਇਆ ਜੀ ਗੋਲੀ 'ਚ ਜੀ।
ਸਰ, ਗੋਲੀ ਕਿੱਥੇ ਕਿੱਥੇ ਲੱਗੀ ਹੈ?
ਗੋਲੀ ਥਾਈ 'ਤੇ ਲੱਗੀ ਉਹਦੇ, ਦੋਨੇ ਥਾਈ 'ਤੇ।
ਕਿੰਨੀਆਂ ਗੋਲੀਆਂ
ਦੋ ਗੋਲੀ ਵੱਜੀ, ਇੱਕ ਸੱਜੇ ਖੱਬੇ ਪਾਸੇ, ਇੱਕ ਖੱਬੇ ਪਾਸੇ।
ਹੁਣ ਹਾਲਾਤ ਕੀ ਹੈ ਜੀ?
ਹਾਂਜੀ, ਅਸੀਂ ਫਸਟ ਏਡ ਦੇਤੀ ਤੇ ਉਹਦੇ ਸੈਂਪਲ ਜੋ ਲੈਣੇ ਸੀ ਪਰਚਾ ਕੱਟਤਾ।
ਤੁਹਾਡੇ ਵੱਲੋਂ ਕੀ ਕੀਤਾ ਗਿਆ?
ਐਕਸਰੇ ਵਾਸਤੇ ਅਸੀਂ ਉਹ ਬੁਲਾ ਲਿਆ ਸੀਗਾ ਸਾਡੇ ਐਕਸਰੇ ਵਾਲਾ, ਤੇ ਉਹ ਫਰੀਦਕੋਟ ਲੈ ਕੇ ਚਲੇ ਗਏ।
ਕੋਈ ਲਾਈਟ ਦਾ ਮਾਮਲਾ ਵੀ ਸੀ ਇੱਥੇ ਆਪਣੇ ਸਿਵਲ ਹਸਪੀਟਲ ਤੇ?
ਜਦੋਂ ਐਕਸਰੇ ਕਰਨ ਆਇਆ ਸੀ ਉਦੋਂ ਐਕਸਰੇ ਮਸ਼ੀਨ ਚੱਲੀ ਨਹੀਂ, ਲਾਈਟ ਚਲੀ ਗਈ ਸੀਗੀ, ਹਨੇਰੀ ਚੱਲ ਰਹੀ ਬਾਹਰ, ਤਾਂ ਕਰਕੇ ਸ਼ਾਇਦ ਹੋ ਗਿਆ।
ਸਰ, ਹੋਟਲ ਨਹੀਂ ਹੈਗੇ?
ਹੌਟਲਾਈਨ ਤਾਂ ਹੈ ਹੀ, ਪਰ ਉਹ ਐਕਸਰੇ ਹੋਇਆ ਨਹੀਂ। ਬਸ ਹੁਣ ਆਪਣੇ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਸਕਦਾ ਬਸ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਲੱਗੀ?
ਪੇਸ਼ੈਂਟ ਠੀਕ ਸੀਗਾ, ਉਹ ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ, ਉਹ ਤਾਂ ਚੈੱਕ ਕਰਕੇ ਪਤਾ ਚੱਲੂ।
ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।